ਦਿੱਲੀ ਦੀ ਕੋਤਵਾਲੀ ਵਿੱਚ ਖੜੀ ਮਾਂ ਕੀਰਨੇ ਪਾ ਕੇ ਕਹਿ ਰਹੀ ਸੀ, ਪੁੱਤਰਾ ਇੱਕ ਵਾਰ ਕਹਿ ਦੇ ਕਿ ਮੈਂ ਸਿੱਖ ਨਹੀਂ ਹਾਂ, ਤੇਰੀ ਜਾਨ ਬਚ ਜਾਵੇਗੀ। ਤਾਂ ਅੱਗੋਂ ਸਿੱਖ ਬੱਚਾ ਕਹਿੰਦਾ ਏ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹਾਂ ਤੇ ਸ਼ਹੀਦ ਹੋਣਾ ਚਾਹੁੰਦਾ ਹਾਂ। ਇਹ ਮਾਂ ਕੌਣ ਹੈ, ਇਹ ਬੱਚਾ ਕੌਣ ਹੈ, ਇਹ ਕਿੱਥੋਂ ਦੇ ਰਹਿਣ ਵਾਲੇ ਆ, ਤਾਂ ਇਹ ਕਿਉਂ ਮਾਂ ਜਿਹੜੀ ਹੈ ਆਪਣੇ ਪੁੱਤਰ ਦੀ ਜਾਨ ਬਚਾਉਣਾ ਚਾਹੁੰਦੀ ਹੈ ਤੇ ਸਿੱਖ ਬੱਚਾ ਕਿਵੇਂ ਸ਼ਹੀਦ ਹੋਣਾ ਚਾਹੁੰਦਾ ਹੈ? ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਥਾਪੜਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੇ ਵਿੱਚ ਆਉਂਦੇ ਹੈ। ਜ਼ੁਲਮ ਰਾਜ ਦੀ ਜੜ੍ਹ ਪੁੱਟ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ ਸੀ, ਪਰ ਇਹ ਰਾਜ ਬਹੁਤਾ ਲੰਮਾ ਸਮਾਂ ਚੱਲ ਨਾ ਸਕਿਆ। ਆਖਰਕਾਰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਲਾਹੌਰ ਦੇ ਸੂਬੇਦਾਰ ਅਬਦੁਲ ਸਮੁੰਦ ਖਾਂ ਤੇ ਉਹਦੇ ਪੁੱਤਰ ਜ਼ਕਰੀਆ ਖਾਨ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਤਾਂ ਕੀ ਤੱਕਦੇ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਤਿੰਨ ਕੁ ਸੌ ਸਿੱਖ ਹੈ। ਦੋਨਾਂ ਨੇ ਮਨ ਵਿੱਚ ਵਿਚਾਰ ਕੀਤੀ ਕਿ ਤਿੰਨ ਸੌ ਬੰਦਾ ਲੈ ਕੇ ਬਾਦਸ਼ਾਹ ਦੇ ਕੋਲ ਜਾਵਾਂਗੇ, ਬਾਦਸ਼ਾਹ ਖੁਸ਼ ਨਹੀਂ ਹੋਵੇਗਾ, ਬਲਕਿ ਉਲਟਾ ਸਾਡੇ ਉੱਪਰ ਗੁੱਸੇ ਹੋਵੇਗਾ ਵੀ ਇੰਨੇ ਮਹੀਨੇ ਹੋ ਗਏ ਤੁਹਾਡੇ ਕੋਲੋਂ ਤਿੰਨ ਸੌ ਬੰਦਾ ਨਹੀਂ ਫੜਿਆ ਗਿਆ। ਤਾਂ ਫਿਰ ਉਸ ਵੇਲੇ ਸਲਾਹ ਕਰਨ ਤੋਂ ਬਾਅਦ ਜਨਤਕ ਕਤਲੇਆਮ ਦਾ ਐਲਾਨ ਕੀਤਾ ਗਿਆ। ਉਸ ਵੇਲੇ ਦੇ ਨਾਲ ਪੰਜਾਬ ਦੇ ਖਿੱਤੇ ਵਿੱਚ ਦੋ ਤਰ੍ਹਾਂ ਦੇ ਸਿੱਖ ਰਹਿੰਦੇ ਸੀ। ਇੱਕ ਸਿੱਖ ਸਨ ਜਿਹੜੇ ਹਕੂਮਤ ਦੇ ਬਾਗੀ ਸਨ, ਉਹ ਘਰ ਘਾਟ ਛੱਡ ਕੇ ਜੰਗਲਾਂ ਤੇ ਪਹਾੜਾਂ ਦੇ ਵਿੱਚ ਬੈਠੇ ਸੀ। ਦੂਸਰੇ ਸਿੱਖ ਸਨ ਜਿਹੜੇ ਮਿਲਵਰਤਨੀਏ ਸਿੱਖ ਸੀ, ਉਹ ਘਰਾਂ 'ਚ ਰਹਿੰਦੇ ਐ, ਸਰਕਾਰ ਨੂੰ ਟੈਕਸ ਵੀ ਭਰਦੇ ਐ ਅਤੇ ਗੁਰੂ ਗੁਰੂ ਵੀ ਜਪਦੇ ਐ। ਫਿਰ ਉਸ ਵੇਲੇ ਦੇ ਨਾਲ ਜਿਹੜੇ ਮਿਲਵਰਤਨੀਏ ਸਿੱਖ ਸੀ ਉਹਨਾਂ ਦਾ ਜਨਤਕ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸਿੱਖਾਂ ਦੇ ਸਿਰ ਕੱਟ ਲਏ ਗਏ, ਇੱਥੋਂ ਤੱਕ ਬੱਚਿਆਂ ਦੇ ਸਿਰ ਕੱਟ ਲਏ ਗਏ, ਇਸਤਰੀਆਂ ਦੇ ਸਿਰ ਕੱਟ ਕੇ ਉਹਨਾਂ ਦੇ ਉੱਪਰ ਜੂੜੇ ਕਰ ਕਰਕੇ ਰੱਖ ਲਏ ਗਏ ਕਿ ਇਹ ਸਿੱਖਾਂ ਦੇ ਜਿਹੜੇ ਉਹ ਸਿਰ ਹੈ। ਸੱਤ ਸੌ ਗੱਡਾ ਸਿੱਖਾਂ ਦੇ ਸਿਰਾਂ ਦਾ ਜਿਹੜਾ ਉਹ ਭਰਿਆ ਜਾਂਦਾ ਹੈ। ਇਹਦੇ ਨਾਲ ਨਾਲ ਸੱਤ ਸੌ ਦੇ ਕਰੀਬ ਸਿੱਖਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਨੇਜ਼ਿਆਂ ਦੇ ਉੱਪਰ ਬਿੱਲੀਆਂ ਮਾਰ ਕੇ ਟੰਗੀਆਂ ਜਾਂਦੀਆਂ ਕਿ ਪੰਜਾਬ ਦੇ ਵਿੱਚ ਕੋਈ ਬਿੱਲੀ ਵੀ ਜਿਹੜੀ ਹੈ ਉਹ ਵੀ ਨਹੀਂ ਰਹਿਣ ਦਿੱਤੀ। ਜਦੋਂ ਅਬਦੁਲ ਸਮੁੰਦ ਖਾਨ ਤੇ ਜ਼ਕਰੀਆ ਖਾਨ ਦੇ ਸਿਪਾਹੀ ਹਰਲ ਹਰਲ ਕਰਦੇ ਸਿੱਖਾਂ ਨੂੰ ਲੱਭਦੇ ਪਏ ਸੀ ਤਾਂ ਉਸ ਵੇਲੇ ਦੇ ਨਾਲ ਮਜੀਠੇ ਦੇ ਨੇੜੇ ਇੱਕ ਪਿੰਡ ਸੁਪਾਰੀ ਵਿੰਡ ਤੋਂ ਇੱਕ ਸਿੱਖ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਸਿੱਖ ਨੌਜਵਾਨ ਦਾ ਨਾਮ ਹੈ ਭੀਮ ਸਿੰਘ ਤੇ ਭੀਮ ਸਿੰਘ ਜਿਹੜਾ ਸੀ ਇਹਦਾ ਨਵਾਂ-ਨਵਾਂ ਆਨੰਦ ਕਾਰਜ ਹੋਇਆ ਹੈ। ਡੋਲਾ ਲੈ ਕੇ ਘਰ ਆ ਰਿਹਾ ਸੀ ਤਾਂ ਰਸਤੇ ਦੇ ਵਿੱਚੋਂ ਹੀ ਅਬਦੁਲ ਸਮੁੰਦ ਖਾਨ ਦੇ ਸਿਪਾਹੀਆਂ ਨੇ ਭੀਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ।
ਜਦੋਂ ਇਸ ਨੌਜਵਾਨ ਬੱਚੇ ਦੀ ਬਜ਼ੁਰਗ ਮਾਤਾ ਨੂੰ ਪਤਾ ਲੱਗਾ ਕਿ ਮੇਰੇ ਪੁੱਤਰ ਨੂੰ ਸਿਪਾਹੀ ਗ੍ਰਿਫਤਾਰ ਕਰਕੇ ਲੈ ਗਏ ਹੈ, ਤਾਂ ਇਹਦੀ ਮਾਂ ਵੀ ਮਗਰੇ ਮਗਰ ਦਿੱਲੀ ਵਾਲੇ ਪਾਸੇ ਨੂੰ ਦੌੜ ਪੈਂਦੀ ਹੈ। ਗ੍ਰਿਫਤਾਰ ਕੀਤੇ ਹੋਏ ਬਾਬਾ ਬੰਦਾ ਸਿੰਘ ਬਹਾਦਰ, ਸਿੱਖਾਂ ਦੇ ਗੱਡਿਆਂ ਦੇ ਉੱਪਰ ਲੱਦੇ ਹੋਏ ਸਿਰ ਤੇ ਇਹ ਸਾਰਾ ਕਾਫਲਾ ਜਿਹੜਾ ਏ ਲਾਹੌਰ ਤੋਂ ਦਿੱਲੀ ਦੇ ਵਿੱਚ ਪਹੁੰਚਦਾ ਏ। ਉਨੱਤੀ ਫਰਵਰੀ ਸੰਨ ਸਤਾਰਾਂ ਸੌ ਸੋਲਾਂ ਈਸਵੀ ਨੂੰ ਇੱਕ ਜਲੂਸ ਦੇ ਰੂਪ ਵਿੱਚ ਜਦੋਂ ਇਹ ਸਾਰਾ ਕਾਫਲਾ ਜਿਹੜਾ ਏ ਉਹ ਦਿੱਲੀ ਦੀ ਧਰਤੀ ਦੇ ਉੱਪਰ ਪੁੱਜਦਾ ਏ, ਤਾਂ ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਵੱਡੇ ਪੱਚੀ ਜਰਨੈਲਾਂ ਨੂੰ ਵੱਖਰੇ ਥਾਂ ਦੇ ਉੱਪਰ ਗ੍ਰਿਫਤਾਰ ਕੀਤਾ ਜਾਂਦਾ ਏ ਤੇ ਬਾਕੀ ਜਿਹੜਾ ਸੱਤ ਸੌ ਸਿੱਖ ਹੈ ਉਹਨਾਂ ਨੂੰ ਜਿਹੜਾ ਵਾ ਉਹ ਦਿੱਲੀ ਦੀ ਕੋਤਵਾਲੀ ਦੇ ਵਿੱਚ ਰੱਖਿਆ ਜਾਂਦਾ ਹੈ। ਫਿਰ ਉਸ ਵੇਲੇ ਦੇ ਨਾਲ ਸਮੇਂ ਦੇ ਬਾਦਸ਼ਾਹ ਫਰਖਸ਼ੀਅਰ ਨੇ ਹੁਕਮ ਜਾਰੀ ਕੀਤਾ ਵੀ ਰੋਜ਼ ਸੌ ਸੌ ਸਿੱਖ ਨੂੰ ਕਤਲ ਕਰ ਦਿੱਤਾ ਜਾਏ। ਪੰਜ ਮਾਰਚ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਦੀ ਕੋਤਵਾਲੀ ਦੇ ਵਿੱਚ ਕਤਲੇਆਮ ਹੋਣਾ ਸ਼ੁਰੂ ਹੋ ਜਾਂਦਾ ਹੈ। ਰੋਜ਼ ਸੌ ਸਿੱਖ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਜਿਹੜਾ ਉਹ ਜਲਾਦ ਕਤਲ ਕਰਦਾ ਹੈ। ਕਤਲ ਕਰਨ ਤੋਂ ਪਹਿਲਾਂ ਪੁੱਛਦਾ ਹੈ, ਜੇਕਰ ਤੂੰ ਇਸਲਾਮ ਵਿੱਚ ਆਉਣਾ ਹੈ ਤੇ ਕਾਜ਼ੀ ਵੱਲ ਜਾ ਸਕਦਾ ਹੈ, ਕਾਜ਼ੀ ਦੇ ਕੋਲ ਜਾ ਕੇ ਇਸਲਾਮ 'ਚ ਆ ਸਕਦਾ ਹੈ, ਤੇ ਜੇਕਰ ਇਸਲਾਮ 'ਚ ਨਹੀਂ ਆਉਣਾ ਫਿਰ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾ। ਕੋਈ ਵੀ ਸਿੱਖ ਜਿਹੜਾ ਸੀ ਉਹ ਇਸਲਾਮ ਵਿੱਚ ਆਉਣਾ ਪ੍ਰਵਾਨ ਨਾ ਕੀਤਾ। ਕਿਸੇ ਵੀ ਸਿੱਖ ਨੇ ਸਿੱਖੀ ਛੱਡਣੀ ਪ੍ਰਵਾਨ ਨਾ ਕੀਤੀ। ਸਾਰੇ ਸਿੱਖ ਜਿਹੜੇ ਸਨ ਉਹ ਸ਼ਹੀਦ ਹੁੰਦੇ ਗਏ। ਪਿੱਛੋਂ ਖੜੇ ਇੱਕ ਬਜ਼ੁਰਗ ਨੇ ਆਵਾਜ਼ ਦੇ ਕੇ ਕਿਹਾ ਵੀ ਕਾਜ਼ੀ, ਆਪਣਾ ਤੇ ਸਾਡਾ ਵਕਤ ਬਰਬਾਦ ਨਾ ਕਰ, ਮੈਂ ਇਹਨਾਂ ਸਾਰਿਆਂ ਦੀ ਗਰੰਟੀ ਲੈ ਕੇ ਕਹਿਣਾ ਹੈ, ਇਹਨਾਂ ਸਾਰਿਆਂ ਨੇ ਸ਼ਹੀਦ ਹੋਣਾ ਹੈ, ਕਿਸੇ ਨੇ ਵੀ ਸਿੱਖੀ ਨਹੀਂ ਛੱਡਣੀ। ਹੁਣ ਜਿਸ ਸਿੱਖ ਭੀਮ ਸਿੰਘ ਨੂੰ ਸਪਾਰੀ ਵਿੰਡ ਤੋਂ ਗ੍ਰਿਫਤਾਰ ਕੀਤਾ ਹੋਇਆ ਸੀ, ਉਹਦੀ ਮਾਂ ਜਿਹੜੀ ਹੈ ਉਹ ਪੰਜਾਬ ਤੋਂ ਦੌੜੀ ਹੋਈ ਦਿੱਲੀ ਦੀ ਧਰਤੀ ਤੇ ਪੁੱਜ ਜਾਂਦੀ ਹੈ। ਬਾਦਸ਼ਾਹ ਫਰਖਸ਼ੀਅਰ ਜਿਹੜਾ ਸੀ, ਭਾਵੇਂ ਕਿ ਦਿੱਲੀ ਦਾ ਬਾਦਸ਼ਾਹ ਸੀ, ਪਰ ਇਹਦਾ ਰਾਜ ਭਾਗ ਬਹੁਤਾ ਕਰਕੇ ਜਿਹੜਾ ਵਾ ਉਹ ਸੈਯਦ ਭਰਾਵਾਂ ਦੇ ਕੋਲ ਸੀ। ਸੈਯਦ ਭਰਾ ਹੀ ਜਿਹੜਾ ਸੀ ਉਹ ਰਾਜ ਨੂੰ ਚਲਾ ਰਹੇ ਸਨ ਤੇ ਸੈਯਦ ਭਰਾਵਾਂ ਦੇ ਕੋਲ ਰਤਨ ਚੰਦ ਜਿਹੜਾ ਪਿੱਛੋਂ ਮਜੀਠੇ ਦਾ ਸੀ, ਉਹਨਾਂ ਦੇ ਕੋਲ ਦੀਵਾਨ ਲੱਗਿਆ ਹੋਇਆ ਸੀ। ਹੁਣ ਮਾਂ ਜਿਹੜੀ ਹੈ ਉਹ ਦੌੜੀ ਹੋਈ ਰਤਨ ਚੰਦ ਦੇ ਕੋਲ ਜਾਂਦੀ ਹੈ, ਜਿਹੜਾ ਮਜੀਠੇ ਦਾ ਰਹਿਣ ਵਾਲਾ ਸੀ। ਉਹਨੂੰ ਜਾ ਕੇ ਕਿਹਾ ਕਿ ਦੇਖ ਰਤਨ ਚੰਦ, ਤੂੰ ਵੀ ਹਿੰਦੂ ਹੈ ਤਾਂ ਮੈਂ ਵੀ ਹਿੰਦੂ ਹਾਂ, ਮੇਰੇ ਬੱਚੇ ਨੂੰ ਗਲਤੀ ਦੇ ਨਾਲ ਸਿਪਾਹੀ ਜਿਹੜੇ ਆ ਉਹ ਫੜ ਲਿਆਏ ਆ, ਤਾਂ ਮੇਰਾ ਬੱਚਾ ਜਿਹੜਾ ਕੱਲਾ ਕੱਲਾ ਹੈ, ਇਸ ਕਰਕੇ ਮੇਰੇ ਬੱਚੇ ਨੂੰ ਛੱਡ ਦਿੱਤਾ ਜਾਏ, ਉਹ ਸਿੱਖ ਨਹੀਂ ਹੈਗਾ। ਜਦੋਂ ਮਾਂ ਨੇ ਵਾਸਤੇ ਪਾ ਕੇ ਰਤਨ ਚੰਦ ਨੂੰ ਕਿਹਾ ਤਾਂ ਰਤਨ ਚੰਦ ਲੈ ਕੇ ਸੈਯਦ ਭਰਾਵਾਂ ਦੇ ਕੋਲ ਜਾਂਦਾ ਹੈ। ਜਦੋਂ ਅਬਦੁੱਲੇ ਸੈਯਦ ਦੇ ਕੋਲ ਜਾ ਕੇ ਮਾਂ ਨੇ ਕੀਰਨੇ ਪਾ ਕੇ ਕਿਹਾ ਵੀ ਮੇਰਾ ਪੁੱਤਰ ਸਿੱਖ ਨਹੀਂ ਹੈਗਾ, ਉਹਨੂੰ ਗਲਤੀ ਦੇ ਨਾਲ ਫੜ ਲਿਆ ਹੈ, ਤਾਂ ਉਸ ਵੇਲੇ ਜਿਹੜਾ ਅਬਦੁੱਲਾ ਸੈਯਦ ਹੈ ਉਹਦਾ ਪੱਥਰ ਮਨ ਜਿਹੜਾ ਉਹ ਵੀ ਪਿਘਲ ਜਾਂਦਾ ਹੈ।
ਅਬਦੁੱਲਾ ਸੈਯਦ, ਰਤਨ ਚੰਦ ਤੇ ਇਹ ਬਜ਼ੁਰਗ ਮਾਤਾ ਸਾਰੇ ਬਾਦਸ਼ਾਹ ਫਰਖਸ਼ੀਅਰ ਦੇ ਕੋਲ ਜਾਂਦੇ ਐ। ਬਾਦਸ਼ਾਹ ਫਰਖਸ਼ੀਅਰ ਜਿਹੜਾ ਵਾ ਉਹ ਇਸ ਮਾਂ ਦੀ ਗੱਲ ਨੂੰ ਸੁਣ ਕੇ ਇੱਕ ਕਾਗਜ਼ ਲੈਂਦਾ ਏ, ਕਲਮ ਲੈਂਦਾ ਏ, ਉਹਦੇ ਉੱਪਰ ਪਰਵਾਨਾ ਲਿਖ ਦਿੰਦਾ ਏ ਵੀ ਜੇ ਇਸ ਮਾਂ ਦਾ ਪੁੱਤਰ ਕਹਿ ਦੇਵੇ ਮੈਂ ਸਿੱਖ ਨਹੀਂ ਹਾਂ ਤੇ ਉਹਨੂੰ ਛੱਡ ਦਿੱਤਾ ਜਾਏ। ਹੈਰਾਨੀ ਦੀ ਗੱਲ ਇਹ ਹੈ ਵੀ ਇੱਕ ਦੁਸ਼ਮਣ ਬਾਦਸ਼ਾਹ ਜਿਹੜਾ ਸਿੱਖਾਂ ਨੂੰ ਮਾਰਨਾ ਚਾਹੁੰਦਾ ਏ, ਉਹਨੂੰ ਵੀ ਇੰਨਾ ਯਕੀਨ ਹੈ ਵੀ ਸਿੱਖ ਕਦੇ ਝੂਠ ਨਹੀਂ ਬੋਲਦਾ। ਹਾਲਾਂਕਿ ਮਾਂ ਦੇ ਕਹੇ ਦੇ ਉੱਪਰ ਵੀ ਬਾਦਸ਼ਾਹ ਛੱਡ ਸਕਦਾ ਸੀ, ਪਰ ਉਹਨੇ ਕਿਹਾ ਵੀ ਸਿੱਖ ਖੁਦ ਕਵੇ ਮੈਂ ਸਿੱਖ ਨਹੀਂ ਹਾਂ ਤੇ ਉਹਨੂੰ ਛੱਡ ਦਿੱਤਾ ਜਾਵੇ। ਤਾਂ ਜਿਸ ਵੇਲੇ ਦੇ ਨਾਲ ਇਹ ਪਰਵਾਨਾ ਉਸ ਬਾਦਸ਼ਾਹ ਨੇ ਬਜ਼ੁਰਗ ਮਾਤਾ ਨੂੰ ਲਿਖ ਕੇ ਦਿੱਤਾ ਤੇ ਮਾਤਾ ਨੇ ਪਰਵਾਨਾ ਹੱਥ ਵਿੱਚ ਲਿਆ, ਦੌੜੀ ਜਾਂਦੀ ਹੈ ਦਿੱਲੀ ਦੀ ਕੋਤਵਾਲੀ ਵਾਲੇ ਪਾਸੇ ਨੂੰ। ਹੁਣ ਕੁਦਰਤੀ ਤੌਰ ਦੇ ਉੱਪਰ ਜਦੋਂ ਮਾਂ ਕੋਤਵਾਲੀ ਦੇ ਵਿੱਚ ਦਾਖਲ ਹੁੰਦੀ ਹੈ ਤੇ ਅਗਲੇ ਬੰਨੇ ਇਹਦੇ ਪੁੱਤਰ ਦੀ ਵਾਰੀ ਹੈ, ਇਹਦੇ ਪੁੱਤਰ ਨੇ ਸਿਰ ਨੀਵਾਂ ਕਰਨਾ ਹੈ, ਮੁੱਢ ਦੇ ਉੱਪਰ ਸਿਰ ਰੱਖਣਾ ਹੈ, ਜਲਾਦ ਨੇ ਤਲਵਾਰ ਚਲਾਉਣੀ ਹੈ ਤੇ ਇਹਦੇ ਪੁੱਤਰ ਨੇ ਸ਼ਹੀਦ ਹੋ ਜਾਣਾ ਹੈ। ਮਾਂ ਨੇ ਦੂਰੋਂ ਖੜੇ ਆਪਣੇ ਪੁੱਤਰ ਨੂੰ ਵੇਖਿਆ ਤੇ ਆਵਾਜ਼ ਦੇ ਕੇ ਕਿਹਾ, ਉਹ ਜਲਾਦਾ, ਦੇਖੀ ਮੇਰੇ ਪੁੱਤਰ ਨੂੰ ਕਦੇ ਕਤਲ ਨਾ ਕਰੀਂ, ਵੇਖੀ ਕਿਤੇ ਕਹਿਰ ਨਾ ਕਮਾ ਦੇਵੀਂ। ਜਦੋਂ ਹੁਣ ਇਹ ਮਾਂ ਦੌੜੀ ਹੋਈ ਆਉਂਦੀ ਹੈ ਤੇ ਇਹ ਆਣ ਕੇ ਉਹ ਚਿੱਠੀ, ਉਹ ਪਰਵਾਨਾ ਜਲਾਦ ਨੂੰ ਫੜਾਉਂਦੀ ਹੈ। ਜਦੋਂ ਜਲਾਦ ਨੇ ਉਹ ਪਰਵਾਨੇ ਨੂੰ ਪੜ੍ਹਿਆ ਤੇ ਪੜ੍ਹ ਕੇ ਉਹਨੇ ਬਜ਼ੁਰਗ ਮਾਤਾ ਨੂੰ ਕਿਹਾ ਵੀ ਤੇਰਾ ਪੁੱਤਰ ਕਿਹੜਾ ਏ? ਤਾਂ ਉਸ ਵੇਲੇ ਦੇ ਨਾਲ ਮਾਂ ਨੇ ਕਿਹਾ, ਇਹੀ ਹੈ ਜਿਹਨੂੰ ਤੂੰ ਕਤਲ ਕਰਨ ਲੱਗਿਆ ਸੀ, ਜਿਹਨੂੰ ਤੂੰ ਸ਼ਹੀਦ ਕਰਨ ਲੱਗਿਆ ਸੀ। ਜਦੋਂ ਉਸ ਜਲਾਦ ਨੇ ਸਰਦਾਰ ਭੀਮ ਸਿੰਘ ਨੂੰ ਕਿਹਾ ਵੀ ਭੀਮ ਸਿੰਘ, ਤੇਰੀ ਜ਼ਿੰਦਗੀ ਬਚ ਗਈ ਹੈ, ਤੂੰ ਅੱਲਾ ਦਾ ਸ਼ੁਕਰ ਕਰ, ਤੂੰ ਇੱਕ ਵਾਰੀ ਕਹਿ ਦੇ ਵੀ ਮੈਂ ਸਿੱਖ ਨਹੀਂ ਆ ਤੇ ਤੂੰ ਆਪਣੀ ਮਾਂ ਦੇ ਨਾਲ ਆਪਣੇ ਘਰ ਜਾ ਸਕਦਾ ਹੈ। ਪਰ ਬੜੀ ਬਹਾਦਰੀ ਦੇ ਨਾਲ ਅੱਗੋਂ ਸਿੱਖ ਨੌਜਵਾਨ ਨੇ ਕਿਹਾ, ਮਾਂ ਮੇਰੀ ਝੂਠ ਬੋਲਦੀ ਹੈ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਸ਼ਹੀਦ ਹੋਣਾ ਚਾਹੁੰਦਾ ਹਾਂ, ਮੈਂ ਆਪਣੇ ਬਾਕੀ ਭਰਾਵਾਂ ਦੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਜਾਣਾ ਚਾਹੁੰਦਾ ਹਾਂ, ਇਸ ਕਰਕੇ ਮੈਨੂੰ ਸ਼ਹੀਦ ਕੀਤਾ ਜਾਏ। ਜਿਹੜੇ ਸਿੱਖ ਬੱਚੇ ਨੇ ਬਚਪਨ ਤੋਂ ਪੜ੍ਹਿਆ ਹੋਵੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਉਹ ਸਿੱਖ ਬੱਚਾ ਕਿਵੇਂ ਡੋਲ ਸਕਦਾ ਸੀ ਜਿਹਦੇ ਅੰਦਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੰਮ੍ਰਿਤ ਗਿਆ ਹੋਵੇ? ਉਹ ਸਿੱਖ ਬੱਚਾ ਸਿੱਖੀ ਤੋਂ ਕਿਵੇਂ ਮੁਨਕਰ ਹੋ ਸਕਦਾ ਸੀ? ਮਾਂ ਤੇ ਮਮਤਾ ਵਸ ਕਹਿ ਰਹੀ ਸੀ, ਮੋਹ ਵਸ ਕਹਿ ਰਹੀ ਸੀ ਕਿ ਮੇਰਾ ਪੁੱਤਰ ਸਿੱਖ ਨਹੀਂ ਹੈ। ਅਸਲ ਵਿੱਚ ਭੀਮ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਸੀ। ਮਾਂ ਨੇ ਕੀਰਨੇ ਪਾ ਕੇ ਕਿਹਾ, ਪੁੱਤਰਾ, ਇੱਕ ਵਾਰੀ ਕਹਿ ਦੇ, ਦੇਖ ਮੈਂ ਕਿਵੇਂ ਬੇਸਹਾਰਾ ਹੋਣ ਦੇ ਬਾਵਜੂਦ ਤੇਰਾ ਪਿਤਾ ਚੜ੍ਹਾਈ ਕਰ ਗਿਆ, ਤੈਨੂੰ ਅਨਾਥ ਹੋਣ ਦੇ ਬਾਵਜੂਦ ਪਾਲਿਆ, ਵੱਡਾ ਕੀਤਾ।
ਤੇਰਾ ਵਿਆਹ ਕੀਤਾ ਤੇ ਤੂੰ ਆਪਣੀ ਘਰਵਾਲੀ ਨੂੰ ਲੈ ਕੇ ਅਜੇ ਘਰ ਜਾ ਕੇ ਪੈਰ ਵੀ ਨਹੀਂ ਪਾਇਆ ਤੇ ਸਿਪਾਹੀ ਤੈਨੂੰ ਫੜ ਕੇ ਲੈ ਆਏ। ਹੁਣ ਤੂੰ ਇੱਕ ਵਾਰੀ ਕਹਿ ਦੇ ਮੈਂ ਸਿੱਖ ਨਹੀਂ, ਤੂੰ ਜਾ ਕੇ ਫਿਰ ਸਿੱਖ ਬਣ ਜਾਈਂ, ਤੈਨੂੰ ਕੋਈ ਨਹੀਂ ਰੋਕੇਗਾ, ਪਰ ਮੇਰੇ ਨਾਲ ਚੱਲ, ਮੇਰਾ ਬੁਢੇਪੇ ਦਾ ਕੋਈ ਸਹਾਰਾ ਨਹੀਂ ਹੈਗਾ। ਤਾਂ ਅੱਗੋਂ ਸਿੱਖ ਨੌਜਵਾਨ ਨੇ ਬੜੀ ਬਹਾਦਰੀ ਨਾਲ ਜਵਾਬ ਦਿੰਦਿਆਂ ਕਿਹਾ, ਨਹੀਂ ਮਾਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਜਾਣਾ ਚਾਹੁੰਦਾ ਹਾਂ, ਮੈਂ ਸ਼ਹੀਦ ਹੋਣਾ ਚਾਹੁੰਦਾ ਹਾਂ। ਉਸ ਵੇਲੇ ਦੇ ਨਾਲ ਸਰਦਾਰ ਭੀਮ ਸਿੰਘ ਹੋਣਾਂ ਨੇ ਆਪਣਾ ਸਿਰ ਥੱਲੇ ਕੀਤਾ, ਜਲਾਦ ਨੇ ਤਲਵਾਰ ਦਾ ਵਾਰ ਕੀਤਾ, ਭਾਈ ਭੀਮ ਸਿੰਘ ਮਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਜਾਂਦਾ ਹੈ। ਜਿਸ ਵੇਲੇ ਦੇ ਨਾਲ ਸਰਦਾਰ ਭੀਮ ਸਿੰਘ ਸ਼ਹੀਦ ਹੋਇਆ, ਉਸ ਤੋਂ ਬਾਅਦ ਜਿਹੜੇ ਬਾਕੀ ਸਿੱਖ ਨੌਜਵਾਨ ਸਨ ਉਹਨਾਂ ਨੂੰ ਵੀ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਹੈ। ਸੱਤ ਸੌ ਸਿੱਖਾਂ ਦੀ ਸ਼ਹਾਦਤ ਤੋਂ ਬਾਅਦ ਫਿਰ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੰਜੀ ਵੱਡੇ ਜਰਨੈਲ ਸੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਆਖਰਕਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਜਿਹੜਾ ਉਹ ਦਿੱਲੀ ਦੀ ਧਰਤੀ ਤੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਹ ਦਾਸਤਾਨ ਸੀ ਜਦੋਂ ਸਿੱਖ ਬੱਚਾ ਕਹਿੰਦਾ ਹੈ ਮੈਂ ਸਿੱਖ ਹਾਂ ਤੇ ਮਾਂ ਮਮਤਾ ਵਸ ਕਹਿੰਦੀ ਹੈ ਕਿ ਮੇਰਾ ਪੁੱਤਰ ਸਿੱਖ ਨਹੀਂ ਹੈਗਾ। ਸਰਦਾਰ ਭੀਮ ਸਿੰਘ ਜੋ ਸਪਾਰੀ ਵਿੰਡ ਮਜੀਠੇ ਦੇ ਨੇੜੇ ਦਾ ਰਹਿਣ ਵਾਲਾ ਸੀ, ਮਾਂ ਦੀ ਮਮਤਾ ਤੋਂ ਉੱਪਰ ਉੱਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਪੂਤ ਬਣ ਕੇ ਸ਼ਹੀਦ ਹੋ ਗਿਆ। ਅੱਜ ਆਪਾਂ ਉਹਨਾਂ ਸਾਰੇ ਸ਼ਹੀਦਾਂ ਨੂੰ ਅਰਦਾਸ ਵਿੱਚ ਯਾਦ ਕਰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਆਪਾਂ ਵੀ ਭਾਈ ਭੀਮ ਸਿੰਘ ਨੂੰ ਜਿਹੜਾ ਉਹ ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।